ਮੇਰਾ ਨਾਮ VK Sethi ਹੈ। ਮੈਂ ਸਟੇਟ ਲੈਵਲ ਦਾ ਕਨਵੀਨਰ Bharat Vikas Parishad ਦਾ ਤੇ ਸਨ 1995 ਤੋਂ ਮੈਂਬਰ ਹੈਗਾ ਮੈਂ ਇੱਥੇ।
ਤੋਂ ਕੈਂਪ ਲਗਾਇਆ ਜਾ ਰਿਹਾ ਉਸ ਬਾਰੇ?
ਅੱਜ ਦਾ ਕੈਂਪ ਜਿਹੜਾ ਹੈ Madical ਚੈੱਕਅੱਪ ਕੈਂਪ ਹੈ। ਸੇਠੀ ਸਾਹਿਬ ਨੂੰ ਟੈਲੀਫੋਨ ਆਇਆ ਸੀ ਲਿਵਾਸਾ ਹਸਪਤਾਲ ਦਾ। ਅਸੀਂ ਦੋਨੇ ਉੱਥੇ ਗਏ ਸੀ। ਇਹਨਾਂ ਦੇ ਡਾਕਟਰਾਂ ਨਾਲ ਕੰਸਲਟ ਕਰਕੇ ਨਿਊਰੋਲੋਜੀ ਦਾ, ਆਰਥੋਪੈਡਿਕ ਦਾ, ਜਨਰਲ ਮੈਡੀਸਨ ਦਾ, ਯੂਰੋਲੋਜੀ ਦਾ, ਉੱਥੇ ਸਾਰੇ ਡਾਕਟਰ ਆਏ ਨੇ। ਇਹ ਸਾਡਾ ਦੂਜਾ ਕੈਂਪ ਹੈ। ਇਹਨਾਂ ਨੇ ਪ੍ਰੋਮਿਸ ਕੀਤਾ ਹੈ ਸੇਠੀ ਸਾਹਿਬ ਨੇ ਕਿ ਹਰ ਮਹੀਨੇ ਇੱਕ ਕੈਂਪ ਲਵਾਇਆ ਕਰਾਂਗੇ ਇੱਥੇ, ਕਾਫੀ ਉਹ ਲੈ ਦਾਂਗੇ। ਇੱਥੇ ਫ੍ਰੀ ਮੈਡੀਸਨ ਮਿਲਣਗੀਆਂ ਤੇ ਫ੍ਰੀ ਟੈਸਟ ਹੋਣਗੇ ਸਾਰੇ ਦੇ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਲੋਕਾਂ ਦੇ ਸਹਿਯੋਗ ਨਾਲ ਹੀ ਕਰ ਰਹੇ ਹਾਂ। ਲੋਕ ਸਾਨੂੰ ਬਹੁਤ ਸਹਿਯੋਗ ਦੇ ਰਹੇ ਹੈ। ਤਕਰੀਬਨ 175 ਮਰੀਜ਼ ਹੋ ਚੁੱਕੇ ਨੇ ਸਾਰੇ। ਹੋਰ ਵੀ ਇਹਦੇ ਪਹਿਲਾਂ ਕਹਿੰਦਾ ਮੈਨੂੰ ਲੱਗਦਾ ਮਰੀਜ਼ ਹੋ ਜਾਣਗੇ ਇਹਦੇ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ। ਇਹਨਾਂ ਦੇ ਭਾਈ ਸਾਹਿਬ ਵੀ ਸਾਡੇ ਵੱਡੇ ਬ੍ਰਦਰ ਸੁਭਾਸ਼ ਸੇਠੀ ਜੀ, ਜਿਹੜੇ ਇੱਥੇ ਦੇ ਪ੍ਰਧਾਨ ਰਹੇ ਹੈ, ਇੱਥੇ ਪ੍ਰਧਾਨ ਰਹੇ ਹੈ, ਉਹਨਾਂ ਨੇ ਵੀ ਮੈਡੀਕਲ ਕੈਂਪ ਦੋ ਤਿੰਨ ਲਵਾਏ ਸੀ। ਮੈਂ ਇੱਥੇ ਦਾ ਪੂਰਵ ਪ੍ਰਧਾਨ ਸੀਗਾ, ਅਸੀਂ ਵੀ ਇਹ ਮੈਡੀਕਲ ਕੈਂਪ ਲਵਾਏ ਸੀ ਤੇ ਬਹੁਤ Vikas Parishad ਦਾ ਨਾਂ ਹੈ। ਇਹ ਸਾਰਾ ਜਿਹੜਾ ਕੰਮ ਹੈ ਲੋਕਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ ਸਾਰਾ।
ਸੇਠੀ ਜੀ, ਤੁਸੀਂ ਦੱਸਿਆ ਕੈਂਪ ਜਿਹੜਾ ਹਰ ਮਹੀਨੇ ਲਗਾਇਆ ਜਾਏਗਾ, ਇਸੇ ਲੋਕੇਸ਼ਨ ਤੇ ਲਗਾਇਆ ਜਾਏਗਾ ਕਿ ਕੋਈ ਲੋਕੇਸ਼ਨ ਹੋਰ ਦੇਖੀ ਜਾਏਗੀ?
ਇਹ ਸਿੱਟ ਇਹ ਪ੍ਰਧਾਨ ਜੀ ਡਿਸਾਈਡ ਕਰਨਗੇ ਸਾਡੇ। ਜੋ ਪ੍ਰਧਾਨ ਜੀ ਡਿਸਾਈਡ ਕਰਨਗੇ, ਉਹੀ ਉਸੇ ਤਰੀਕੇ ਨਾਲ ਹੋਊਗਾ। ਪੂਰਵ ਪ੍ਰਧਾਨ ਸਾਡੇ ਇਹ ਆਪਣੇ ਪੁਰੀ ਸਾਹਿਬ ਵੀ ਬੈਠੇ ਆ, ਇਹਨਾਂ ਦਾ ਮਿਲਵਰਤਨ ਹੀ ਬਹੁਤ ਹੈ ਤੇ ਡਾਕਟਰ ਗੁਪਤਾ ਜੀ ਦਾ ਵੀ ਬਹੁਤ ਹੈ ਇਹਨਾਂ ਦਾ।
ਸਰ, ਅੱਜ ਜੋ Bharat Vikas Parishad ਵੱਲੋਂ ਲਗਾਇਆ ਜਾ ਰਿਹਾ, ਇਸ ਬਾਰੇ ਜਾਣਕਾਰੀ ਦਿਓ, ਕਿੰਨੇ ਕੁ ਮਰੀਜ਼ ਆ ਗਏ ਔਰ ਕਿਸ ਤਰ੍ਹਾਂ ਚੱਲ ਰਿਹਾ?
ਇੱਧਰ ਦੇਖ ਕੇ ਬੋਲਣਾ ਜੀ ਕੈਮਰੇ 'ਚ।
ਸਾਡਾ Bharat Vikas Parishad ਦੇ ਅੱਜ 15 ਤਰੀਕ ਨੂੰ ਕੈਂਪ ਲੱਗਿਆ। 150 ਮਰੀਜ਼ ਲਗਭਗ ਆ ਚੁੱਕੇ ਹੈ, ਅਜੇ ਵੀ ਚੱਲ ਰਿਹਾ ਹੈ। ਉਹਦੇ 'ਚ ਸਾਰੇ ਟੈਸਟ ਫ੍ਰੀ ਹੈ, ਫੁੱਲ ਬਾਡੀ ਦੇ, ਸ਼ੂਗਰ ਦੇ ਜਿੰਨੇ ਵੀ ਟੈਸਟ ਹੈ ਸਾਰੇ ਫ੍ਰੀ ਹੈ। ਉਸ ਤੋਂ ਬਾਅਦ ਡਾਕਟਰ ਹੱਡੀਆਂ ਦੇ ਸਪੈਸ਼ਲਿਸਟ ਡਾਕਟਰ ਆਏ ਹੋਏ ਹੈ, ਅੱਖਾਂ ਦੇ ਆਏ ਹੋਏ ਹੈ, ਉਹਦਾ ਨਿਊਰੋਲੋਜੀ ਦੇ ਵੀ ਆਏ ਹੋਏ ਹੈ। ਸਾਰੇ ਡਾਕਟਰ ਇੱਥੇ ਚੈਸਟ ਦੇ, ਹਾਰਟ ਦੇ ਡਾਕਟਰ ਸਪੈਸ਼ਲਿਸਟ ਲਿਵਾਸਾ ਹਸਪੀਟਲ ਤੋਂ ਆਏ ਹੈ।
ਕਿਹੜੇ ਹਸਪਤਾਲ ਦੀ ਟੀਮ ਜਿਹੜੀ ਹੈ ਅੱਜ ਆਈ ਹੈ?
ਲਿਵਾਸਾ ਹਸਪੀਟਲ ਮੋਹਾਲੀ ਤੋਂ ਆਈ ਹੈ ਟੀਮ।
ਤੇ ਕਿੰਨਵਾਂ ਕੈਂਪ ਲਗਾਇਆ ਜਾ ਰਿਹਾ ਜੀ?
ਇਹ ਦੂਜਾ ਕੈਂਪ ਲੱਗ ਰਿਹਾ।
ਦੂਜਾ ਕੈਂਪ ਲਗਾਇਆ।
ਹਾਂਜੀ।
ਤੇ ਆਉਣ ਵਾਲੇ ਸਮੇਂ 'ਚ ਵੀ ਕੋਈ ਇੱਦਾਂ ਦਾ ਪ੍ਰੋਜੈਕਟ ਹੈ?
ਇਹ ਕੈਂਪ ਹਰ ਮਹੀਨੇ ਲੱਗਿਆ ਕਰੇਗਾ। ਹਰ ਮਹੀਨੇ ਕੈਂਪ ਲੱਗਿਆ ਕਰੇਗਾ। Bharat Vikas Parishad ਦੀ ਤਰਫੋਂ ਲੋਕਾਂ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ। ਹਾਂਜੀ।
ਕੀ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਅਸੀਂ ਸੰਦੇਸ਼ ਇਹੀ ਦੇਣਾ ਚਾਹੁੰਦੇ ਵੀ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਅਸੀਂ ਹੋਰ ਇਸ ਤੋਂ ਵਧੀਆ ਕੰਮ ਕਰਕੇ ਚੱਲੀਏ।
ਸਰ, ਕੀ ਨਾਮ ਹੈ? ਅੱਜ ਦਾ ਜੋ ਕੈਂਪ ਲਗਾਇਆ ਜਾ ਰਿਹਾ, ਉਸ ਬਾਰੇ ਜਾਣਕਾਰੀ।
ਮੈਂ ਡਾਕਟਰ ਸੰਜੀਵ ਚੌਧਰੀ, ਐਗਜ਼ੀਕਿਊਟਿਵ ਮੈਂਬਰ ਹਾਂ Bharat Vikas Parishad ਦਾ ਔਰ ਇਹ ਜਿਹੜਾ ਪ੍ਰੋਜੈਕਟ ਚੇਅਰਮੈਨ ਵੀ ਹਾਂ, ਕਿਉਂਕਿ ਇਹ ਸਾਡੇ ਸੇਠੀ ਸਾਹਿਬ ਜਿਹੜੇ ਹੈਗੇ ਆ, ਇਹ ਸਾਡੇ ਨਵੇਂ ਪ੍ਰਧਾਨ ਬਣੇ ਆ Bharat Vikas Parishad ਦੇ। ਔਰ ਇਹਨਾਂ ਦੇ ਜਦੋਂ ਦੇ ਪ੍ਰਧਾਨ ਬਣੇ ਆ, ਇਹਨਾਂ ਦੀ ਦਿਲ ਦੀ ਇੱਛਾ ਸੀ ਕਿ ਮੈਂ Madical ਕੈਂਪ ਲਾਉਣਾ ਹੈ। ਤਾਂ ਸਾਰਿਆਂ ਨੇ ਡਿਸਾਈਡ ਕਰਿਆ ਵੀ ਇੱਕ Madical ਕੈਂਪ ਆਰਗੇਨਾਈਜ਼ ਕੀਤਾ ਜਾਵੇ ਔਰ ਇਹਨਾਂ ਨੇ ਬਹੁਤ ਵੱਡਾ ਇੱਕ ਉਪਰਾਲਾ ਕਰਿਆ। ਕਹਿੰਦੇ, ਡਾਕਟਰ ਸਾਹਿਬ, ਮੈਂ ਲਿਵਾਸਾ ਹਸਪੀਟਲ ਨੂੰ ਇੱਥੇ ਇਨਵੀਟੇਸ਼ਨ ਦੇਣਾ ਚਾਹੁੰਦਾ, ਕਿਉਂਕਿ ਬਹੁਤ ਵੱਡਾ ਹਸਪੀਟਲ ਹੈ ਲਿਵਾਸਾ ਹਸਪੀਟਲ ਮੋਹਾਲੀ ਦਾ। ਇਹਨਾਂ ਨੇ ਉੱਥੇ ਜਾ ਕੇ ਸਾਰਾ ਅਰੇਂਜਮੈਂਟ ਕਰਿਆ, ਬਹੁਤ ਵਧੀਆ ਲੱਗਿਆ। ਔਰ ਇਹ ਜਿਹੜਾ ਹੈਗਾ, ਇਹਦੇ ਵਿੱਚ ਘੱਟ ਤੋਂ ਘੱਟ ਵੀ 150 ਤੇ 200 ਦੇ ਵਿੱਚ ਮਰੀਜ਼ ਸਾਡੇ ਹੈ ਜਿਹੜੇ ਹੁਣ ਤੱਕ ਅਸੀਂ ਐਟ ਪ੍ਰੈਜ਼ੈਂਟ ਜਿਹੜੇ ਦੇਖ ਚੁੱਕੇ ਹਾਂ ਡਾਕਟਰ। ਇਹਦੇ ਵਿੱਚ ਸਾਡੇ ਨੀ ਰਿਪਲੇਸਮੈਂਟ ਸਪੈਸ਼ਲਿਸਟ ਆਏ ਹੋਏ ਹੈ ਇੱਥੇ ਔਰ ਯੂਰੋਲੋਜੀ ਦੇ ਡਾਕਟਰ ਆਏ ਹੋਏ ਹੈ। ਉਸ ਤੋਂ ਬਾਅਦ ਇਹਦੇ MD medicine ਦੇ ਆਏ ਹੋਏ ਹੈ, DM ਦੇ ਵੀ ਆਏ ਹੋਏ ਹੈ, ਕਾਰਡੀਓ ਦੇ ਵੀ ਆਏ ਹੋਏ ਹੈ ਔਰ ਡਾਕਟਰ DR Gupta ji ਹੈ ਇੱਥੇ, ਆਈ ਸਪੈਸ਼ਲਿਸਟ ਹੈਗੇ ਜਿਹੜੇ ਸਾਡੇ ਔਰ ਇਹਦੇ ਮੈਂਬਰ ਵੀ ਹੈਗੇ ਆ। ਉਹਨਾਂ ਨੇ ਵੀ ਬਹੁਤ ਸਾਰੇ ਮਰੀਜ਼ ਇੱਥੇ ਦੇਖੇ ਹੈ ਔਰ ਇਹਦੇ ਨਾਲ ਪੂਰੀ ਦੀ ਪੂਰੀ ਦਵਾਈਆਂ ਫ੍ਰੀ ਦਿੱਤੀ ਜਾ ਰਹੀਆਂ ਔਰ ਇਹਦੇ ਨਾਲ ਜਿਹੜੇ ਲੈਬ ਟੈਸਟ ਹੈ, BP test ਹੈ, ਪੂਰੀ ਆਲ ਫੈਸਿਲਿਟੀਜ਼ ਜਿਹੜੀ ਹੈਗੀ ਅਸੀਂ ਇੱਥੇ ਦਿੱਤੀ ਹੈਗੀ ਹੈ।
ਚੌਧਰੀ ਸਾਹਿਬ, ਇਹ ਤਾਂ ਹੋ ਗਿਆ ਟੈਸਟ ਵਾਲੀ ਗੱਲ। ਉਸ ਤੋਂ ਬਾਅਦ ਅਗਰ ਟੈਸਟ ਤੋਂ ਬਾਅਦ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹਦਾ ਇਲਾਜ ਵੀ ਤੁਹਾਡੀ ਸੰਸਥਾ ਵੱਲੋਂ ਫ੍ਰੀ ਕੀਤਾ ਜਾਏਗਾ? ਜਿੱਦਾਂ ਕੋਈ ਨੀ ਰਿਪਲੇਸਮੈਂਟ ਹੈ ਜਾਂ ਯੂਰੋਲੋਜੀ ਦਾ ਕੋਈ ਹੈ, ਤਾਂ ਉਸ ਦੇ ਵਿੱਚ ਕਿਆ ਸਹਿਯੋਗ ਹੈ?
ਬਿਲਕੁਲ, ਅਸੀਂ ਬਿਲਕੁਲ ਸਹਿਯੋਗ ਕਰਾਂਗੇ, ਵੱਧ ਤੋਂ ਵੱਧ ਜਿੰਨਾ ਸਹਿਯੋਗ ਹੋਏਗਾ, ਕਿਉਂਕਿ ਇਹ ਜਿਹੜੀ ਇੱਕ ਸੰਸਥਾ ਹੈ ਨਾ ਜੀ, ਇਹ ਇੱਕ RSS ਦਾ ਵਿੰਗ ਹੈ। ਇਹ ਨਾ ਸੋਚੋ ਕਿ ਸਿਰਫ ਇਕੱਲਾ Bharat Vikas Parishad ਹੀ ਇੱਥੇ ਖੜਾ ਹੈ, ਉਹਦੇ ਪਿੱਛੇ RSS wing ਪੂਰਾ ਖੜਾ ਹੈ ਔਰ ਮੈਂ ਖੁਦ ਉਸ ਵਿੰਗ ਦਾ ਇੱਕ ਪਾਰਟ ਹੈਗਾ ਕਿਤੇ ਨਾ ਕਿਤੇ RSS ਵੱਲੋਂ ਵੀ, ਜਿਹੜਾ ਅਸੀਂ ਸਾਨੂੰ ਡਿਊਟੀਆਂ ਵੰਡੀਆਂ ਹੋਈਆਂ, ਠੀਕ ਹੈ, ਆਰਗੇਨਾਈਜ਼ ਕਰ ਰਹੇ ਹਾਂ ਅਸੀਂ ਉੱਪਰ ਤੋਂ ਲੈ ਕੇ ਨੀਚੇ ਤੱਕ, ਗਰਾਊਂਡ ਲੈਵਲ ਤੱਕ ਅਸੀਂ ਜਿਹੜੀ ਹੈ ਲੋਕਾਂ ਦੀ ਸੇਵਾ ਵਾਸਤੇ ਲੱਗੇ ਹੋਏ ਹਾਂ। ਉਹ ਚਾਹੇ ਰੂਪ ਕਿਸੇ ਵੀ ਤਰ੍ਹਾਂ ਦਾ ਹੋਵੇ, ਰੂਪ ਉਹੀ ਹੁੰਦਾ ਹੈ, ਲੇਕਿਨ ਬਟ ਸੰਸਥਾ ਸਾਡੀ ਇੱਕੋ ਹੀ ਹੈ।
ਤੇ ਆਉਣ ਵਾਲੇ ਸਮੇਂ 'ਚ ਕੋਈ ਇੱਦਾਂ ਦਾ ਮਤਲਬ ਕਿ ਪ੍ਰੋਜੈਕਟ ਹੈ ਜਿਹੜਾ ਕਿ Bharat Vikas Parishad ਵੱਲੋਂ ਜਨਤਾ ਦੇ ਹਿੱਤ ਵਿੱਚ ਕੀਤਾ ਜਾਏਗਾ?
ਬਿਲਕੁਲ, ਅਸੀਂ ਦੁਬਾਰਾ ਫਿਰ ਕੈਂਪ ਲਾਵਾਂਗੇ ਔਰ ਦੁਬਾਰਾ ਇਸ ਤੋਂ ਵੱਡੇ। ਦੇਖੋ, ਸੇਠੀ ਸਾਹਿਬ ਜਿਹੜੇ ਹੈਗੇ ਬਹੁਤ ਕੰਮ ਕਰ ਰਹੇ ਹੈ ਜਦੋਂ ਦੇ ਆਏ ਹੈ। ਇਹਨਾਂ ਨੇ ਸਿਲਾਈ ਮਸ਼ੀਨਾਂ ਦਿੱਤੀਆਂ ਲੇਡੀਜ਼ ਨੂੰ, ਇੱਥੇ ਕੰਮ ਚੱਲ ਰਿਹਾ ਬਹੁਤ ਤਕੜੇ ਲੈਵਲ ਤੇ। ਐਜੂਕੇਸ਼ਨ ਦੇ ਵਿੱਚ ਕਿਤਾਬਾਂ ਫਰੀ ਦਿੱਤੀ ਜਾ ਰਹੀ ਹੈ, ਉਹ ਵੀ ਸੇਠੀ ਸਾਹਿਬ ਵੱਲੋਂ ਦਿੱਤੀ ਜਾ ਰਹੀ ਹੈ। ਇੱਥੇ ਬਹੁਤ ਵੱਡੇ ਸੇਤੀਆ ਸਾਹਿਬ ਹੈਗੇ, ਇਹ ਸਾਡੇ ਕੋਆਰਡੀਨੇਟਰ ਹੈਗੇ ਪੂਰੇ ਪੰਜਾਬ ਦੇ Bharat Vikas Parishad ਦੇ। ਪੁਰੀ ਸਾਹਿਬ ਸਾਡੇ ਬੈਠੇ ਹਨ ਨਾਲ, ਐਕਸ ਪ੍ਰੈਜ਼ੀਡੈਂਟ ਹੈ ਇਸ ਤੋਂ ਪਹਿਲਾਂ ਦੇ, ਇਹਨਾਂ ਦੇ ਟਾਈਮ ਬਹੁਤ ਕੰਮ ਹੋਏ ਆ ਇੱਥੇ। ਔਰ ਵੀ ਇੱਥੇ ਸਾਡੇ ਗਣਮਾਨਯੋਗ ਬਹੁਤ ਹੈਗੇ ਆ ਜਿਹੜੇ ਇੱਥੇ ਅਵੇਲੇਬਲ ਹੈਗੇ ਆ, ਉਹਨਾਂ ਨੇ ਵੀ ਸਾਡਾ ਸਾਥ ਦੇ ਰਹੇ ਆ ਔਰ ਇਹੋ ਜਿਹੇ ਅਸੀਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਬਹੁਤ ਜ਼ਿਆਦਾ। ਔਰ ਇਸ ਤੋਂ ਬਾਅਦ ਅਸੀਂ ਇੱਕ ਨਵਾਂ ਕੈਂਪ ਹੋਰ ਲਾਉਣ ਜਾ ਰਹੇ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਭਾ, ਆਭਾ ਸੁਣਿਆ ਹੋਣਾ ਤੁਸੀਂ ਸਾਰਿਆਂ ਨੇ, ਆਯੁਸ਼ਮਾਨ ਕਾਰਡ ਜਿਹੜੇ ਬਣ ਰਹੇ ਹੈ, ਉਹ ਅਸੀਂ ਨੈਕਸਟ ਵੀਕ ਜਾਂ ਨੈਕਸਟ ਮੰਥ ਅਸੀਂ ਆਰਗੇਨਾਈਜ਼ ਕਰਾਂਗੇ, ਜਿਹੜਾ ਇੱਥੇ ਦੁਬਾਰਾ ਰੱਖਾਂਗੇ, ਇੱਥੇ ਪਬਲਿਕ ਦੇ ਆਯੁਸ਼ਮਾਨ ਕਾਰਡ ਬਣਾਵਾਂਗੇ। ਉਹ ਵੀ ਸਾਡਾ ਇੱਕ ਪ੍ਰੋਜੈਕਟ ਹੈਗਾ, ਅਸੀਂ ਲੈ ਕੇ ਆ ਰਹੇ ਹਾਂ।
ਤੇ ਕੀ ਕਹਿਣਾ ਚਾਹੁੰਦੇ ਹੋ ਰਾਜਪੁਰਾ ਵਾਸੀਆਂ ਨੂੰ, ਖਾਸ ਤੌਰ ਤੇ ਆਪਣੀ ਸੰਸਥਾ ਵੱਲੋਂ?
ਦੇਖੋ, ਅਸੀਂ ਸੰਸਥਾ ਵੱਲੋਂ ਇਹ ਕਹਿਣਾ ਚਾਹੁੰਦੇ ਹਾਂ ਕਿ ਸੰਸਥਾ ਜਿਹੜੀ ਹੈਗੀ ਹੈ, ਉਹ ਲੋਕਾਂ ਦੀ ਹੈ, ਜਨਤਾ ਦੀ ਹੈ, ਸਾਡੀ ਨਹੀਂ ਹੈ। ਅਸੀਂ ਤਾਂ ਸੇਠੀ ਸਾਹਿਬ ਨੂੰ ਇੱਥੇ ਜਿਹੜਾ ਹੈ ਐਜ਼ ਏ ਇੱਕ ਨੁਮਾਇੰਦਾ ਬਣਾਇਆ ਹੈ ਪਬਲਿਕ ਨੇ, ਠੀਕ ਹੈ ਕਿ ਨਹੀਂ, ਕੰਮ ਕਰਨ ਵਾਸਤੇ। ਅਸੀਂ ਉਹਨਾਂ ਦੇ ਇਹ ਟਰੀ ਹੈ, ਅਸੀਂ ਇਹਨਾਂ ਦੇ ਟਾਹਣੀਆਂ ਹੈ ਨਾਲ। ਸਾਨੂੰ ਤਾਂ ਇਹ ਜੋ ਗਾਈਡ ਕਰਨਗੇ, ਅਸੀਂ ਇਹਨਾਂ ਨਾਲ ਹੈ। ਜੋ ਸਾਨੂੰ ਇਹਦਾ ਪ੍ਰਧਾਨ ਜੀ ਦਾ ਹੁਕਮ ਆਏਗਾ, ਅਸੀਂ ਉਹ ਵਜਾਣਾ ਹੀ ਵਜਾਣਾ।
ਠੀਕ ਹੈ।